ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਸੋ ਮੋਗਾ ਵਿਖੇ ਜਨਤਾ ਆਟੋ ਪੈਸੰਜਰ ਯੁਨੀਅਨ ਮੋਗਾ ਵੱਲੋਂ ਅੱਜ ਇੱਕ ਉਪਰਾਲਾ ਕੀਤਾ ਗਿਆ। ਗੁਰਦੁਆਰਾ ਬੀਬੀ ਕਾਹਨ ਕੌਰ ਜੀ ਦੇ ਬਿਲਕੁਲ ਸਾਹਮਣੇ ਜਨਤਾ ਆਟੋ ਪੈਸੰਜਰ ਯੁਨੀਅਨ ਮੋਗਾ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਸੋ ਜਨਤਾ ਆਟੋ ਪੈਸੰਜਰ ਯੁਨੀਅਨ ਮੋਗਾ ਦੇ ਸਾਰੇ ਵੀਰ ਜਿਹੜੇ ਸੇਵਾ ਕਰ ਰਹੇ ਹਨ, ਠੰਡਾ ਮਿੱਠਾ ਜਲ ਆ ਜਿਹੜਾ ਉਹ ਆਉਣ ਜਾਣ ਵਾਲੇ ਜਿਹੜੇ ਰਾਹੀਆਂ ਨੂੰ ਪਿਆ ਰਹੇ ਹਨ। ਸੋ ਗਰਮੀ ਬਹੁਤ ਜ਼ਿਆਦਾ ਹੈ। ਸੋ ਜਿਵੇਂ ਪਿੰਡਾਂ ਦੇ ਵਿੱਚ ਤਾਂ ਫਿਰ ਵੀ ਹਵਾ ਚਾਰੇ ਪਾਸੋਂ ਖੇਤਾਂ ਦੇ ਵਿੱਚ ਚੱਲਦੀ ਆ, ਸ਼ਹਿਰਾਂ ਦੇ ਵਿੱਚ ਜਦੋਂ ਆਪਾਂ ਜਾਈਏ ਉਦੋਂ ਗਰਮੀ ਜਿਹੜੀ ਤਪਸ ਆ ਉਹ ਜ਼ਿਆਦਾ ਲੱਗਦੀ ਆ। ਸੋ ਗੁਰਦੁਆਰਾ ਬੀਬੀ ਕਾਹਨ ਕੌਰ ਜੀ ਦੇ ਬਿਲਕੁਲ ਸਾਹਮਣੇ ਜਨਤਾ ਆਟੋ ਪੈਸੰਜਰ ਯੁਨੀਅਨ ਮੋਗਾ ਵੱਲੋਂ ਦੇ ਸਾਰੇ ਵੀਰਾਂ ਵੱਲੋਂ ਅੱਜ ਉਪਰਾਲਾ ਕੀਤਾ ਗਿਆ ਕਿ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਆ ਉਹ ਲਗਾਈ ਗਈ ਆ। ਸਾਰੇ ਵੀਰ ਸੇਵਾ ਕਰ ਰਹੇ ਹਨ। ਸੋ ਮੇਨ ਬਾਜ਼ਾਰ ਦੇ ਵਿੱਚ ਆ ਇਹ ਜਿਹੜੀ ਛਬੀਲ ਲੱਗੀ ਆ। ਸੋ ਸਾਰੇ ਜੋ ਵੀਡੀਓ ਦੇਖ ਰਹੇ ਹਨ ਸਾਡੇ ਵੀਰ ਜੋ ਅੱਜ ਸ਼ਹਿਰ ਗਏ ਹਨ, ਸੋ ਉਹ ਜ਼ਰੂਰ ਠੰਡੇ ਮਿੱਠੇ ਜਲ ਦੀ ਛਬੀਲ ਤੋਂ ਜਿਹੜਾ ਜਲ ਛਕਣ ਦੀ ਕਿਰਪਾਲਤਾ ਕਰਨ, ਤਾਂ ਜੋ ਥੋੜ੍ਹੀ ਕੁ ਜਿਹੜੀ ਅੰਦਰ ਆਪਣੇ ਸਰੀਰ ਨੂੰ ਠੰਡਕ ਮਹਿਸੂਸ ਹੋ ਸਕੇ, ਕਿਉਂਕਿ ਜਦੋਂ ਆਪਾਂ ਗਰਮੀ ਦੇ ਵਿੱਚ ਬਾਜ਼ਾਰ ਜਾਂਦੇ ਹਾਂ ਸਭ ਤੋਂ ਪਹਿਲਾਂ ਆਪਾਂ ਨੂੰ ਠੰਡਾ ਮਿੱਠਾ ਜਿਹੜਾ ਜਲ ਪੀਣ ਨੂੰ ਜੀਅ ਕਰਦਾ ਵਾ। ਅਤੇ ਸੋ ਅੱਜ ਬਹੁਤ ਵਧੀਆ ਵੀਰਾਂ ਨੇ ਇਹਨਾਂ ਨੇ ਉਪਰਾਲਾ ਕੀਤਾ ਵਾ। ਸੋ ਤੁਸੀਂ ਵੀ ਇਹਨਾਂ ਵੀਰਾਂ ਦੀ ਹੌਸਲਾ ਅਫਜ਼ਾਈ ਦੇ ਲਈ ਥੱਲੇ ਕਮੈਂਟਾਂ ਦੇ ਵਿੱਚ ਗੁੱਡ ਲਿਖਣਾ ਵਾ। ਸੋ ਇਹਨਾਂ ਸਾਰੇ ਵੀਰਾਂ ਨੇ ਜੋ ਉਪਰਾਲਾ ਕੀਤਾ ਇੰਨੀ ਗਰਮੀ ਦੇ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਜਿਹੜੀ ਲਗਾਈ ਗਈ ਆ। ਜਨਤਾ ਆਟੋ ਪੈਸੰਜਰ ਯੁਨੀਅਨ ਮੋਗਾ ਦੇ ਸਾਰੇ ਵੀਰ ਆ ਸਾਡੇ, ਬਾਈ ਹੋਣੀ ਮੰਗੇ ਹੋਣੀ ਫਿਰਦੇ ਆ ਇੱਧਰ, ਕੰਡਿਆਲ ਵਾਲੇ ਬਾਈ ਜੀ ਹੋਣੀ ਸਾਰੇ ਅਤੇ ਹੋਰ ਸਾਡੇ ਭਰਾ ਸਾਰੇ ਜਿੰਨੇ ਆ, ਅਤੇ ਉਹ ਬਾਪੂ ਹੋਣੀ ਉੱਧਰ ਟੱਬ ਦੇ ਵਿੱਚ ਜਿਹੜਾ ਉਹ ਜਲ ਤਿਆਰ ਕਰ ਰਹੇ ਹਨ। ਸੋ ਬਹੁਤ ਵਧੀਆ ਉਪਰਾਲਾ ਵਾ। ਸੋ ਕਰਿਓ ਤੁਸੀਂ ਵੀ ਸਾਰੇ ਵੀਡੀਓ ਨੂੰ ਸ਼ੇਅਰ, ਅਤੇ ਜੋ ਜੋ ਅੱਜ ਮੋਗੇ ਸ਼ਹਿਰ ਗਏ ਹੋਏ ਹਨ ਸਾਡੇ ਵੀਰ, ਭਰਾ, ਭੈਣਾਂ, ਬੱਚੇ, ਸੋ ਉਹ ਜ਼ਰੂਰ ਜਿਹੜਾ ਜਲ ਛਕ ਕੇ ਆਉਣ ਦੀ ਕਿਰਪਾਲਤਾ ਕਰਨ। ਧੰਨਵਾਦ ਜੀ।